India focus ਚੌਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਿਮਾਂਸ਼ੂ ਮੜਕਨ ਇਸ ਟਾਈਮ ਤੇ ਸ਼ੰਭੂ ਬਾਰਡਰ ਤੇ ਮੌਜੂਦ ਆ, ਜਿੱਥੇ ਵੱਡੀ ਗਿਣਤੀ ਦੇ ਵਿੱਚ ਜਥੇਬੰਦੀਆਂ ਪਹੁੰਚ ਰਹੀਆਂ ਨੇ। ਸੋ ਇੱਕ ਜਥੇਬੰਦੀ ਪਹੁੰਚ ਰਹੀ ਹੈ, ਗੱਲਬਾਤ ਕਰਦੇ ਆ ਉਹਨਾਂ ਨਾਲ ਤੇ ਪੁੱਛਦੇ ਆ। ਭਾਜੀ, ਕੀ ਨਾਮ ਹੈ ਤੁਹਾਡਾ?
ਆ ਰਾਣਾ ਰਣਬੀਰ ਸਿੰਘ, ਸੂਬਾ ਜਨਰਲ ਸਕੱਤਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ।
ਅੱਜ ਸ਼ੰਭੂ ਬਾਰਡਰ ਤੇ ਮੋਰਚ- ਪਹੁੰਚੇ ਹੋ, ਕੌਮੀ ਇਨਸਾਫ ਮੋਰਚੇ ਵਾਸਤੇ ਪਹੁੰਚੇ ਹੋ, ਕਿਵੇਂ ਦੇਖਦੇ ਹੋ ਕਿ ਜਿਹੜੇ ਦੂਜੇ ਬਾਬੇ ਨੇ ਉਹਨਾਂ ਨੂੰ ਪੈਰੋਲ ਮਿਲ ਜਾਂਦੀ ਹੈ, ਪਰ ਬੰਦੀ ਸਿੰਘਾਂ ਨੂੰ ਹੁਣ ਤੱਕ ਇੱਕ ਵਾਰ ਵੀ ਪੈਰੋਲ ਨਹੀਂ ਦਿੱਤੀ ਗਈ?
ਹਾਂਜੀ। ਇਹੀ ਹੈ ਨਾ, ਇਹੀ ਆ ਸਾਡੇ ਦੇਸ਼ ਦੇ ਵਿੱਚ ਦੋਹਰਾ ਕਾਨੂੰਨ ਆ। ਜਿਹੜੇ ਤਾਂ ਕ੍ਰਿਮੀਨਲ ਬੰਦੇ ਆ, ਉਹਨਾਂ ਨੂੰ ਪੈਰੋਲ ਵੀ ਮਿਲ ਜਾਂਦੀ ਆ, ਉਹਨਾਂ ਦੀ ਰਿਹਾਈ ਵੀ ਹੋ ਜਾਂਦੀ ਆ, ਤੇ ਜਿਹੜੇ ਆਪਦੇ ਹੱਕਾਂ ਦੀ ਲੋਕਾਂ ਦੀ ਖਾਤਰ ਲੜਦੇ ਆ, ਉਹ ਸਜ਼ਾ ਵੀ ਪੂਰੀ ਕਰ ਚੁੱਕੇ ਆ ਤੇ ਉਹਨਾਂ ਨੂੰ ਅਜੇ ਤੱਕ ਤੀਹ ਤੀਹ ਸਾਲ ਹੋ ਗਏ ਆ ਜੇਲ੍ਹਾਂ ਦੇ ਵਿੱਚ ਡੱਕਿਆ। ਇਹੀ ਜਿਹੜਾ ਦੋਹਰਾ ਮਾਪਦੰਡ ਮੋਦੀ ਸਰਕਾਰ ਵੱਲੋਂ ਅਪਣਾਇਆ ਜਾ ਰਿਹਾ, ਉਹਦੇ ਖਿਲਾਫ ਅੱਜ ਜਿਹੜਾ ਪ੍ਰਦਰਸ਼ਨ ਹੋ ਰਿਹਾ।
ਅੱਜ ਸ਼ੰਭੂ ਬਾਰਡਰ ਤੇ ਤੁਸੀਂ ਬੈਠੇ ਹੋ, ਪਹੁੰਚ ਰਹੇ ਹੋ, ਮੋਰਚਾ ਲਾ ਰਹੇ ਹੋ। ਆਹੀ ਸ਼ੰਭੂ ਬਾਰਡਰ ਤੇ ਪਹਿਲਾਂ ਵੀ ਕਿਸਾਨਾਂ ਦਾ ਮੋਰਚਾ ਲੱਗਿਆ ਸੀ। ਆਪਣੀ ਉਹ ਰਾਜਧਾਨੀ ਤੇ ਜਾਣ ਵਾਸਤੇ ਇੰਨਾ ਸੰਘਰਸ਼ ਕਿਉਂ ਕਰਨਾ ਪੈ ਰਿਹਾ?
ਇਹੀ ਇਹੀ ਤਾਂ ਹੈ ਨਾ ਵੀ ਅਸੀਂ ਇਸ ਦੇਸ਼ ਦੇ ਵਾਸੀ ਆ, ਅਸੀਂ ਅ, ਕੋਈ ਬਾ- ਬਾਹਰਲੇ ਦੇਸ਼ ਚੋਂ ਨਹੀਂ ਆਏ। ਸਾਡੀ ਰਾਜਧਾਨੀ ਆ, ਸਾਨੂੰ ਰਾਜਧਾਨੀ ਦੇ ਵਿੱਚ ਜਾਣ ਦਾ, ਪ੍ਰੋਟੈਸਟ ਕਰਨ ਦਾ ਹੱਕ ਆ। ਅ, ਪਰ ਇਹ ਜਿਹੜੇ ਹੱਕਾਂ ਨੂੰ ਕੁਚਲ ਰਹੀਆਂ ਸਰਕਾਰਾਂ, ਇਹ ਇਹ ਬਿਲਕੁਲ ਹੀ ਜਿਹੜਾ ਮਤਲਬ ਹਿਟਲਰ ਸ਼ਾਹੀ ਜਿਹੜਾ ਰਾਜ ਆ, ਅ, ਤਾਨਾਸ਼ਾਹੀ ਰਾਜ ਆ ਮੋਦੀ ਦੀ ਹਕੂਮਤ ਦਾ।
ਨਹੀਂ, ਗੱਲ ਕਰੀਏ ਹੁਣ ਪਿੱਛੇ ਜੇ ਪੰਜਾਬ ਯੂਨੀਵਰਸਿਟੀ ਦਾ ਵੀ ਮੁੱਦਾ ਫ- ਹੋਇਆ ਸੀ, ਗਰਮ ਹੋਇਆ ਸੀ ਪੰਜਾਬ ਯੂਨੀਵਰਸਿਟੀ ਨੂੰ ਲੈ ਕੇ, ਪਰ ਉਦੋਂ ਵੀ ਯੂਨੀਵਰ ਉੱਥੇ ਚੰਡੀਗੜ੍ਹ ਨਹੀਂ ਵੜਨ ਦਿੱਤਾ ਮੋਰਚੇ ਦੇ ਵਿੱਚ, ਮੋਰਚਾ ਨਹੀਂ ਜੁਆਇਨ ਕਰਨ ਦੇ ਰਹੇ, ਲਾਠੀ ਚਾਰਜ ਕਰ ਦਿੰਦੇ ਨੇ। ਆਪਣੀ ਹੀ ਜਗ੍ਹਾ ਤੇ ਜਾਣ ਵਾਸਤੇ, ਪੰਜਾਬ ਦੇ ਵਿ- ਵਿੱਚ ਹੀ ਜਾਣ ਵਾਸਤੇ ਇੰਨਾ ਸੰਘਰਸ਼ ਕਰਨਾ ਪੈ ਰਿਹਾ, ਕਿੱਥੇ ਕਮੀ ਆ ਰਹੀ ਹੈ?
ਕਮੀ ਇਹ ਇਹ- ਇਹ ਜ- ਜਿਹਨੂੰ ਲੋਕਤੰਤਰ ਕਹਿੰਦੇ, ਲੋਕਤੰਤਰ ਨਹੀਂ ਹੈ ਇੱਥੇ। ਕਮੀ ਇਹ ਵੱਡੀ ਆ ਵੀ ਇੱਥੇ ਮੈਂ ਪਹਿਲਾਂ ਵੀ ਕਹਿ ਚੁੱਕਾ, ਤਾਨਾਸ਼ਾਹੀ ਆ, ਅ, ਮਤਲਬ ਉਹ ਹਿਟਲਰ ਵਾਲਾ ਸਾਰਾ ਸਿਸਟਮ। ਇੱਥੇ ਜੇ ਲੋਕਤੰਤਰ ਹੋਵੇ ਤੇ ਫਿਰ ਲੋਕਾਂ ਦੀ ਅਧਿਕਾਰਾਂ ਦੀ ਗੱਲ ਹੋਵੇ ਤੇ ਲੋਕ ਜਿੱਥੇ ਮਰਜ਼ੀ ਆਪਦਾ ਅ, ਪ੍ਰਦਰਸ਼ਨ ਵੀ ਕਰ ਸਕਦੇ ਆ, ਆਪਦਾ ਦੁੱਖ ਵੀ ਦੱਸ ਸਕਦੇ ਆ ਔਰ ਸਰਕਾਰਾਂ ਨੂੰ ਫਿਰ ਉਹਨਾਂ ਦਾ ਹੱਲ ਵੀ ਕਰਨਾ ਚਾਹੀਦਾ। ਪਰ ਇੱਥੇ ਬਿਲਕੁਲ ਉਲਟਾ ਸਾਡੇ ਦੇਸ਼ ਦੇ ਵਿੱਚ।
ਹੁਣ ਇਹ ਮੋਰਚਾ ਕਿਵੇਂ ਦੇਖਿਆ ਜਾਊਗਾ ਅੱਗੇ, ਜੇ ਸਰਕਾਰ ਮੰਗਾਂ ਨਹੀਂ ਮੰਨਦੀਆਂ?
ਹਾਂ, ਮੋਰਚਾ ਜਿਹੜੀ ਅਗਵਾਈ ਕਰ ਰਿਹਾ ਉਹ ਅ, ਜਿੰਨਾ ਚਿਰ ਲੰਮਾ ਚਲਾਉਣਗੇ, ਅਸੀਂ ਉਹਨਾਂ ਦਾ ਪੂਰਾ ਡਟ- ਡਟ ਕੇ ਸਾਥ ਦੇਵਾਂਗੇ।
ਤੇ ਹੁਣ ਸਾਹਮਣੇ ਉੱਥੇ ਉਹਨਾਂ ਨੇ ਬੈਰੀਕੇਟਿੰਗ ਕਰਤੀ ਹੈ, ਸਾਰਾ ਰਸਤਾ ਰੋਕਤਾ ਹੈ। ਕੀ ਲੱਗਦਾ ਹੈ, ਕੀ ਕਾਰਨ ਹੈ? ਡਰ ਹੈ ਉਹਨਾਂ ਨੂੰ ਕਿਸੇ ਗੱਲ ਦਾ ਕਿਸਾਨਾਂ ਤੋਂ ਜਾਂ ਫਿਰ ਜਿਹੜੀ ਜਥੇਬੰਦੀਆਂ ਤੋਂ?
ਹਾਂ, ਇਨਸਾਫ ਪਸੰਦ ਲੋਕਾਂ ਤੋਂ ਡਰ ਆ ਉਹਨਾਂ ਨੂੰ। ਉਹਨਾਂ ਨੂੰ ਪਤਾ ਵੀ ਜੇ ਇਨਸਾਫ ਪਸੰਦ ਲੋਕ ਉੱਠ ਕੇ ਆ ਗਏ, ਸਾਡੇ ਦਿੱਲੀ ਵੜ ਗਏ, ਫਿਰ ਸਾਡਾ ਜਿਹੜਾ ਜਿਹੜੀ ਹਕੂਮਤ ਆ, ਇਹ ਇਹਨੂੰ ਖਤਰਾ ਪੈਦਾ ਹੋਊਗਾ। ਇਹ ਤਾਂ ਕਿਤੇ ਨਾ ਕਿਤੇ ਉਹਨਾਂ ਨੂੰ ਡਰ ਹੈਗਾ।
ਪੰਜਾਬ ਸ਼ੁਰੂ ਤੋਂ ਸੰਘਰਸ਼ ਕਰਦਾ ਆ ਰਿਹਾ, ਸੰਘਰਸ਼ ਕਰੀ ਜਾ ਰਿਹਾ। ਕੀ ਲੱਗਦਾ ਹੈ, ਹੁਣ ਜਿਹੜੀ ਆਪਣੀ ਆ ਜਿੱਤ ਵਾਸਤੇ ਪੰਜਾਬ ਨੂੰ ਕਿੰਨਾ ਸੰਘਰਸ਼ ਕਰਨਾ ਪਊਗਾ?
ਦੇਖੋ, ਸਾਡਾ ਇਤਿਹਾਸ ਰਿਹਾ ਪਹਿਲਾਂ ਤੋਂ ਲੈ ਕੇ, ਸਦੀਆਂ ਤੋਂ ਲੈ ਕੇ ਅਸੀਂ ਸੰਘਰਸ਼ ਸੱਚ ਦੇ ਉੱਤੇ ਲਗਾਤਾਰ ਚੱਲਦਾ ਰਿਹਾ, ਹੁਣ ਵੀ ਚੱਲਦਾ ਤੇ ਗਾਂਹ ਵੀ ਚੱਲਦਾ ਰਹੂਗਾ। ਔਰ ਜਿਹੜੀ ਸੱਚ ਦੀ ਆਵਾਜ਼ ਆ, ਨਾ ਤਾਂ ਇਹ ਸਰਕਾਰਾਂ ਦਬਾ ਸਕਦੀਆਂ ਤੇ ਨਾ ਸਾਡੇ ਹੱਕ ਕੁਚਲ ਸਕਦੀਆਂ। ਲੋਕ ਅਵੇਅਰ ਆ ਔਰ ਲੜਦੇ ਰਹਿਣਗੇ।
ਧੰਨਵਾਦ। ਸੋ ਬਣੇ ਰਹੋ ਹੋਰ ਵੀ ਅਪਡੇਟਸ ਲਈ ਸ਼ੰਭੂ ਬਾਰਡਰ ਦੇ ਨਾਲ।